ਅੱਜ ਵੀ ਇਤਿਹਾਸ ਦੁਹਰਾਇਆ ਗਿਆ, ਇੰਡੀਆ 'ਚ ਬੈਨ ਕਰ ਦਿੱਤੀ ਉਹਨਾਂ ਦੀ ਫਿਲਮ। ਅੱਜ ਤੋਂ ਪੈਂਤੀ ਸਾਲ ਪਹਿਲਾਂ ਉਹਨਾਂ ਦੀ ਰਿਪੋਰਟ ਇੰਡੀਆ ਦੇ ਵਿੱਚ ਬੈਨ ਕਰ ਦਿੱਤੀ ਸੀਗੀ।
ਰਾਜਦੀਪ ਜੀ, ਇੱਕ ਸੌ ਵੀਹ ਕੱਟ ਲੱਗਣ ਤੋਂ ਬਾਅਦ ਵੀ ਨਹੀਂ ਫਿਲਮ ਰਿਲੀਜ਼ ਕਰਨ ਦਿੱਤੀ ਜਾ ਰਹੀ ਹੈ, ਇਹੋ ਜਿਹਾ ਕੀ ਅਜਿਹਾ ਫਿਲਮ ਦੇ ਵਿੱਚ ਹੈ?
ਹੁਣ ਉਹ ਕੀ ਕਹਿ ਰਿਹਾ ਸੈਂਸਰ ਬੋਰਡ, ਜਿਹੜੇ ਇੱਕ ਸੌ ਵੀਹ ਕੱਟ ਲੱਗੇ ਆ ਫਿਲਮ ਦੇ ਵਿੱਚ ਵੀ ਜਸਵੰਤ ਸਿੰਘ ਖਾਲੜਾ ਦਾ ਨਾਮ ਤੁਸੀਂ ਨਹੀਂ ਵਰਤ ਸਕਦੇ।
ਜੀ ਜੀ
ਕੱਲਾ ਫਿਲਮ ਦਾ ਟਾਈਟਲ ਹੀ ਨਹੀਂ, ਤੁਸੀਂ ਉਹਦੇ ਵਿੱਚ ਜਿਹੜਾ ਕਿਰਦਾਰ ਦਿਖਾਇਆ ਜਾ ਰਿਹਾ ਭਾਈ ਜਸਵੰਤ ਸਿੰਘ ਖਾਲੜਾ, ਉਸ ਦਾ ਨਾਮ ਵੀ ਤੁਸੀਂ ਜਸਵੰਤ ਸਿੰਘ ਖਾਲੜਾ ਨਹੀਂ ਵਰਤ ਸਕਦੇ।
ਵਿੱਚ ਵੀ।
ਉਹ ਸ਼ਮਸ਼ਾਨ ਘਾਟਾਂ ਦੇ ਨਾਮ ਨੇ, ਜਿਹੜੇ ਪੁਲਿਸ ਅਫਸਰਾਂ ਦੇ ਨਾਮ ਨੇ, ਉਹ ਸਾਰੀ ਸੱਚਾਈ ਜਿਹੜੇ ਸਰਕਾਰੀ ਅੰਕੜੇ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਉਸ ਨੂੰ ਲੈ ਕੇ ਇਤਰਾਜ਼ ਜਿਹੜਾ ਸੈਂਸਰ ਬੋਰਡ ਜਤਾ ਰਿਹਾ ਹੈਗਾ ਕਿ ਉਦੋਂ ਪੰਜਾਬ ਦੇ ਅੰਦਰ ਬੇਅੰਤ ਸਿੰਘ ਦੀ ਸਰਕਾਰ ਸੀ ਤੇ ਕੇਪੀਐਸ ਗਿੱਲ ਡੀਜੀਪੀ ਸੀਗੇ ਪੰਜਾਬ ਦੇ, ਤੇ ਕੇਪੀਐਸ ਗਿੱਲ ਨੇ ਐਸਐਸਪੀ ਸੀ ਜਿਹੜੇ ਪੂਰੇ ਪੰਜਾਬ ਦੇ ਅੰਦਰ ਤਮਾਮ ਐਸਐਸਪੀਆਂ ਨੂੰ ਕਿਸ ਤਰੀਕੇ ਦੇ ਨਾਲ ਖੁੱਲ੍ਹ ਦਿੱਤੀ ਸੀ ਸਰਕਾਰ ਨੇ, ਕਿਵੇਂ ਕੇਪੀਐਸ ਗਿੱਲ ਨੂੰ ਫ੍ਰੀ ਹੈਂਡ ਦੇਤਾ ਸੀਗਾ, ਕਿਵੇਂ ਹਰ ਰੋਜ਼ ਦਿੱਲੀ ਦੇ ਐਨਕਾਊਂਟਰ ਹੁੰਦੇ ਸੀ ਤੇ ਬੈਠ ਕੇ ਸ਼ਾਮ ਨੂੰ ਮੀਟਿੰਗ ਹੁੰਦੀ ਸੀ।
ਜੀ ਜੀ ਜੀ
ਔਰੰਗਜ਼ੇਬ ਦੇ ਵੇਲੇ ਔਰੰਗਜ਼ੇਬ ਨੇ ਸਿੱਖਾਂ ਦੇ ਸਰਾਂ ਦੇ ਮੁੱਲ ਲਾਏ ਕਿ ਤੁਸੀਂ ਜਿਹੜਾ ਜਿੰਨੇ ਸਿਰ ਵੱਢ ਕੇ ਲੈ ਕੇ ਆਊਗਾ ਓਨੇ ਹੀ ਮੈਂ ਇੱਥੋਂ ਨਾਮ ਵੱਡਾ ਪਾਊਗਾ।
ਜੀ ਜੀ ਬਿਲਕੁਲ।
ਉਹੀ ਕੰਮ ਕੇਪੀਐਸ ਗਿੱਲ ਨੇ ਕੀਤਾ।
ਜੀ
ਕੇਪੀਐਸ ਗਿੱਲ ਨੇ ਵੀ ਆਪਣੇ ਐਸਐਸਪੀ ਨੂੰ ਇਹ ਆਰਡਰ ਦਿੱਤੇ ਕਿ ਜਿਹੜਾ ਜਿੰਨੇ ਜ਼ਿਆਦਾ ਐਨਕਾਊਂਟਰ ਕਰੂਗਾ, ਠੀਕ ਹੈ, ਹਾਂ ਸਿੱਖਾਂ ਦੇ, ਤਾਂ ਉਸ ਨੂੰ ਉਸ ਹਿਸਾਬ ਨਾਲ ਉਹਦੀ ਪ੍ਰਮੋਸ਼ਨ ਹੋਊਗੀ।
ਸਿੱਖਾਂ ਦੇ। ਜੀ ਜੀ
ਹਜੇ ਵੀ ਮਾਵਾਂ ਉਡੀਕ ਰਹੀਆਂ ਨੇ ਕਿ ਸਾਡੇ ਪੁੱਤ ਵਾਪਸ ਪਰਤਣਗੇ, ਘਰਾਂ ਦੇ ਘਰ ਉੱਜੜ ਗਏ, ਪਿੰਡਾਂ ਦੇ ਵਿੱਚ ਬਰਾਤਾਂ ਨਹੀਂ ਚੜੀਆਂ।
ਜੀ ਆਪਣੇ ਤੇ। ਜੀ
ਪਰ ਹੁਣ ਇਹ ਵੀ ਪਤਾ ਲੱਗਿਆ ਕਹਿੰਦੇ ਉਹ ਓ ਟੀ ਟੀ ਪਲੇਟਫਾਰਮ ਦੇ ਉੱਤੇ ਵੀ ਰੁਕ ਗਈ ਆ, ਵੀ ਜੀ ਦੇ ਉੱਤੇ ਜਿਹੜਾ, ਕਿਉਂਕਿ ਹੁਣ ਜੀ ਕਿਹਦਾ ਹੈਗਾ ਇਹ ਦੇਖ ਸ ਉਹ ਆਪਾਂ ਕਿ ਜਿਵੇਂ ਕਹੇ ਗੋਦੀ ਮੀਡੀਆ, ਉਹ ਬਾਹਰ ਨੈਸ਼ਨਲ ਮੀਡੀਆ ਜਿਹੜਾ ਉਹ ਸਰਕਾਰ ਦੇ ਅੰਡਰ ਹੀ ਚੱਲਦਾ, ਕੇਂਦਰ ਸਰਕਾਰ ਤੋਂ ਬਾਹਰ ਨਹੀਂ ਹੈ।
ਸਰਕਾਰ।
ਉਹ 'ਚ ਦਲਜੀਤ ਇਹੀ ਲਿਖਦੇ ਆ ਕਿ ਜਿਹੜਾ ਸੱਚ ਆ ਉਹਨੂੰ ਲੁਕੋਇਆ ਨਹੀਂ ਜਾ ਸਕਦਾ। ਜੋ ਸ਼ਮਸ਼ਾਨ ਘਾਟਾਂ ਦੇ ਅੰਕੜੇ ਆ, ਜੋ ਭਾਈ ਜਸਵੰਤ ਸਿੰਘ ਖਾਲੜਾ ਦੀ ਰਿਪੋਰਟ ਕਹਿੰਦੀ ਆ, ਪੱਚੀ ਹਜ਼ਾਰ ਸਿੱਖ ਨੌਜਵਾਨ ਜਿਹੜੇ ਘਰਾਂ ਤੋਂ ਤਾਂ ਗਏ ਪਰ ਘਰੇ ਵਾਪਸ ਨਹੀਂ ਪਰਤੇ, ਜਿਨ੍ਹਾਂ ਨੂੰ ਪੁਲਿਸ ਨੇ ਚੁੱਕ ਕੇ ਝੂਠੇ ਐਨਕਾਊਂਟਰ ਕਰ ਦਿੱਤੇ ਗਏ। ਜਿਨ੍ਹਾਂ ਦੇ
ਕੀ ਐਸ ਜੀ ਪੀ ਸੀ ਇਸ ਫਿਲਮ ਦੀ ਰੁਕਾਵਟ ਨੂੰ ਲੈ ਕੇ ਕੋਈ ਐਕਸ਼ਨ ਲਵੇਗੀ?
ਐਸਜੀਪੀਸੀ ਨੇ ਜ਼ਰੂਰ ਕਿਹਾ ਕਿ ਅਸੀਂ ਇਹਦੇ ਮਦਦ ਕਰਨੀ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਇਹ ਸੱਚ ਸਾਹਮਣੇ ਆਵੇ ਤੇ ਸ਼ੀਸ਼ਾ ਜਿਹੜਾ ਕਾਲਾ ਦੌਰ, ਜਿਹੜਾ ਕਾਲਾ ਧੱਬਾ ਪੰਜਾਬ ਦੇ ਉੱਤੇ ਲੱਗਿਆ, ਭਾਰਤ ਹਕੂਮਤ ਦੇ ਉੱਤੇ ਲੱਗਿਆ, ਉਹ ਸਾਹਮਣੇ ਆਵੇ।
ਜੀ ਰਾਜਦੀਪ ਜੀ, ਦਿਲਜੀਤ ਦੋਸਾਂਝ ਨੇ ਜਸਵੰਤ ਸਿੰਘ ਖਾਲੜਾ ਦੀ ਫਿਲਮ ਨੂੰ ਲੈ ਕੇ ਅੱਜ ਨਵੀਂ ਪੋਸਟ ਪਾਈ ਹੈ ਤੇ ਨਵੀਂ ਅੱਜ ਫੇਰ ਇੱਕ ਚਰਚਾ ਛਿੜ ਗਈ ਫਿਲਮ ਨੂੰ ਲੈ ਕੇ, ਕੀ ਕਾਰਨ ਹੋ ਸਕਦੇ ਨੇ?
ਦੇਖੋ, ਚਰਚਾ ਤਾਂ ਇਹ ਜਦੋਂ ਦੀ ਫਿਲਮ ਬਣਾਈ ਗਈ ਆ ਨਾ, ਉਦੋਂ ਤੋਂ ਹੀ ਛਿੜੀ ਹੋਈ ਆ, ਉਦੋਂ ਤੋਂ ਹੀ ਇਹ ਫਿਲਮ ਵਿਵਾਦਾਂ ਦੇ ਵਿੱਚ ਆ, ਮੀਡੀਆ ਦੇ ਚਰਚਾ ਦੇ ਵਿੱਚ ਆ, ਖਬਰਾਂ ਦਾ ਹਿੱਸਾ ਇਹ, ਟੀ ਆਰ ਪੀ ਦਾ ਹਿੱਸਾ ਇਹ ਫਿਲਮ ਬਣੀ ਹੋਈ ਆ। ਗੱਲ ਆ ਪੰਜਾਬ ਪਚਾਨਵੇਂ ਫਿਲਮ ਇਹ ਕਿਸ ਦੇ ਆਧਾਰ ਦੇ ਉੱਤੇ ਆ, ਕਿਉਂ ਇਸ ਨੂੰ ਰੋਕਿਆ ਜਾ ਰਿਹਾ, ਇਹਦੇ ਪਿੱਛੇ ਕਾਰਨ ਕੀ ਨੇ?
ਪਹਿਲਾਂ ਜਦੋਂ ਇਹ ਫਿਲਮ ਤਿਆਰ ਹੋ ਕੇ ਸੈਂਸਰ ਬੋਰਡ ਭੇਜੀ ਜਾਂਦੀ ਆ ਸਰਟੀਫਿਕੇਟ ਲੈਣ ਦੇ ਲਈ ਮੇਕਰਸ ਦੇ ਵੱਲੋਂ, ਤਾਂ ਸੈਂਸਰ ਬੋਰਡ ਕਹਿੰਦਾ ਜੀ ਇਸ ਫਿਲਮ ਦਾ ਨਾਮ ਬਦਲੋ। ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਉੱਤੇ ਬਾਇਓਪਿਕ ਜਿਹੜੀ ਉਹਨਾਂ ਦੀ ਤਿਆਰ ਕੀਤੀ ਆ, ਦਿਲਜੀਤ ਦੋਸਾਂਝ ਨੇ ਭਾਈ ਜਸਵੰਤ ਸਿੰਘ ਖਾਲੜਾ ਦਾ ਕਿਰਦਾਰ ਨਿਭਾਇਆ ਹੈਗਾ।
ਜੀ।
ਫਿਲਮ ਦੇ ਜਿਹੜੇ ਮੇਕਰਸ ਨੇ, ਪੂਰੀ ਟੀਮ ਆ, ਉਹਨਾਂ ਦੇ ਵੱਲੋਂ ਇਸ ਫਿਲਮ ਨੂੰ ਤਿਆਰ ਕੀਤਾ ਗਿਆ। ਤਾਂ ਪਹਿਲਾਂ ਇਹਦਾ ਨਾਮ ਹੀ ਭਾਈ ਜਸਵੰਤ ਸਿੰਘ ਖਾਲੜਾ ਹੁੰਦਾ, ਫਿਲਮ ਦਾ ਨਾਮ।
ਜੀ।
ਉਹਦੇ ਉੱਤੇ ਸੈਂਸਰ ਬੋਰਡ ਇਤਰਾਜ਼ ਜਤਾਉਂਦਾ ਗਾ ਕਿ ਜੀ ਤੁਸੀਂ ਜਸਵੰਤ ਸਿੰਘ ਖਾਲੜਾ ਨਾਮ ਨਹੀਂ ਰੱਖ ਸਕਦੇ।
ਜੀ।
ਫਿਰ ਉਸ ਤੋਂ ਬਾਅਦ ਇਹ ਫਿਲਮ ਰੁਕੀ ਰਹਿੰਦੀ ਆ, ਕਿਉਂਕਿ ਪਰਿਵਾਰ ਕਹਿੰਦਾ ਗਾ, ਭਾਈ ਜਸਵੰਤ ਸਿੰਘ ਖਾਲੜਾ ਦੇ ਧਰਮ ਪਤਨੀ ਇਸ ਵਕਤ ਹਲੇ ਵੀ ਉਹ ਜੀਵਤ ਨੇ, ਤਾਂ ਉਹ ਕਹਿੰਦੇ ਕਿ ਜੇ ਫਿਲਮ ਰਿਲੀਜ਼ ਕਰਨੀ ਆ, ਤੁਸੀਂ ਬਣਾਉਣੀ ਆ, ਤਾਂ ਉਹਨਾਂ ਦੇ ਨਾਮ ਤੇ ਬਣੂਗੀ, ਤਾਂ ਉਹ ਪਰਮਿਸ਼ਨ ਨਹੀਂ ਦਿੰਦੇ ਕਿ ਨਾਮ ਚੇਂਜ ਹੋਵੇ।
ਜੀ। ਜੀ ਬਿਲਕੁਲ। ਨਾਮ ਚੇਂਜ ਹੋਵੇ।
ਫਿਰ ਉਸ ਤੋਂ ਬਾਅਦ ਹੌਲੀ ਹੌਲੀ ਮੇਕਰਸ ਦੇ ਵੱਲੋਂ ਮਨਾਉਣ ਦੀ ਕੋਸ਼ਿਸ਼, ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਚਲੋ ਆਪਾਂ ਸੱਚ ਦਿਖਾਉਣਾ, ਆਪਾਂ ਦੁਨੀਆ ਦੇ ਵਿੱਚ ਉਹਨਾਂ ਦੀ ਜੀਵਨ ਜਿਹੜਾ ਉਹਨਾਂ ਦੀ ਦੇਣ ਆ ਪੰਜਾਬ ਨੂੰ, ਸਿੱਖ ਕੌਮ ਨੂੰ, ਤਾਂ ਉਹ ਦੇਣ ਆਪਾਂ ਪੂਰੀ ਦੁਨੀਆ ਦੇ ਅੰਦਰ ਉਸ ਚੀਜ਼ ਨੂੰ ਲੈ ਕੇ ਜਾਈਏ, ਉਹਨਾਂ ਦੀ ਰਿਸਰਚ ਨੂੰ।
ਜੀ। ਜੀ।
ਪਰਿਵਾਰ ਤੋਂ ਮਨਜ਼ੂਰੀ ਮਿਲਦੀ ਆ, ਦੁਬਾਰੇ ਫੇਰ ਫਿਲਮ ਸੈਂਸਰ ਬੋਰਡ ਦੇ ਕੋਲ ਐਪਲੀਕੇਸ਼ਨ ਜਾਂਦੀ ਆ, ਫਿਰ ਉਸ ਤੋਂ ਬਾਅਦ ਨਾਮ ਚੇਂਜ ਹੁੰਦਾ ਜੀ।
ਜੀ, ਨਾਮ ਚੇਂਜ ਕਰਕੇ। ਜੀ।
ਤੇ ਇਹਦਾ ਮੈਨੂੰ ਜਿੱਥੇ ਤੱਕ, ਜੇ ਮੈਂ ਗਲਤ ਨਹੀਂ ਹੈਗਾ, ਮੈਨੂੰ ਮੇਰੀ ਜਾਣਕਾਰੀ 'ਚ ਇਹ ਵੀ ਹੈ ਕਿ ਇਹਦਾ ਨਾਮ ਘੱਲੂਘਾਰਾ ਵੀ ਰੱਖਿਆ ਗਿਆ ਸੀ।
ਜੀ ਬਿਲਕੁਲ।
ਤਾਂ ਉਸ ਦੇ ਉੱਤੇ ਵੀ ਫਿਰ ਕਹਿੰਦੇ ਇਤਰਾਜ਼ ਹੋਇਆ ਸੈਂਸਰ ਬੋਰਡ ਦੇ ਵੱਲੋਂ, ਫਿਰ ਉਹ ਵੀ ਚੇਂਜ ਹੋਇਆ।
ਉਹ ਵੀ ਚੇਂਜ ਹੋਇਆ।
ਤਾਂ ਫਾਈਨਲ ਨਾਮ ਜਿਹੜਾ ਇਹਦਾ ਪੰਜਾਬ ਪਚਾਨਵੇਂ ਜਿਹੜਾ ਫਾਈਨਲ ਕੀਤਾ ਸੈਂਸਰ ਬੋਰਡ ਨੇ, ਨਾਮ ਫਾਈਨਲ ਹੋ ਜਾਂਦਾ।
ਪਚਾਨਵੇਂ ਰੱਖਿਆ ਗਿਆ। ਜੀ ਜੀ।
ਉਸ ਤੋਂ ਬਾਅਦ ਜਦੋਂ ਫਿਲਮ ਦੇਖਦਾ ਸੈਂਸਰ ਬੋਰਡ, ਤਾਂ ਪਹਿਲਾ ਸੈਂਸਰ ਬੋਰਡ ਪੱਚੀ ਕੱਟ ਦਿੱਤੇ ਜਾਂਦੇ ਆ, ਫਿਰ ਪਚਾਸੀ ਕੱਟ ਦੇ ਉੱਤੇ ਇਹ ਜਾਂਦੀ ਆ, ਤੇ ਲਾਸਟ ਇੱਕ ਸੌ ਵੀਹ ਕੱਟ ਟੋਟਲ ਇਹਦੇ ਵਿੱਚ ਲਗਾ ਦਿੱਤੇ ਗਏ ਆ।
ਜੀ। ਹੁਣ ਲਾਸਟ ਇੱਕ ਸੌ ਵੀਹ ਘੱਟ ਨੇ। ਜੀ। ਜੀ ਬਿਲਕੁਲ।
ਦੇਖੋ, ਆਪਾਂ ਫਿਲਮਾਂ ਸਾਰੇ ਦੇਖਦੇ ਆ ਨਾ, ਜਦੋਂ ਸਿਨੇਮੇ ਜਾਂਦੇ ਆਪਾਂ ਨੂੰ ਪਤਾ ਕਿ ਫਿਲਮ ਦੀ ਜਿਹੜੀ ਡਿਊਰੇਸ਼ਨ ਹੁੰਦੀ ਆ ਉਹ ਢਾਈ ਪੌਣੇ ਤਿੰਨ ਘੰਟਿਆਂ ਦੀ, ਇੰਨੀ ਕੁ ਡਿਊਰੇਸ਼ਨ ਦੀ ਫਿਲਮ ਹੁੰਦੀ ਆ, ਜਿਹਦੇ ਵਿੱਚ ਪੰਦਰਾਂ ਕੁ ਮਿੰਟ ਜਿਹੜੀ ਥੋੜ੍ਹੀ ਫਿਲਮ ਦੀ ਇੰਟਰੋਡਕਸ਼ਨ ਵਗੈਰਾ ਹੁੰਦੀ ਆ, ਕਲੋਜ਼ਿੰਗ ਪਾਰਟ ਆ ਜਾਂਦਾ ਗਾ, ਪੰਜ ਸੱਤ ਮਿੰਟ ਦਸ ਮਿੰਟ ਇਸ ਤਰੀਕੇ ਦੇ ਨਾਲ ਫਿਲਮ ਦੇ ਲੰਘ ਜਾਂਦੇ ਆ।
ਜੀ। ਪੌਣੇ ਤਿੰਨ ਘੰਟੇ। ਜੀ। ਇੰਟਰੋਡਕਸ਼ਨ। ਜੀ।
ਕੁੱਲ ਮਿਲਾ ਕੇ ਜੇ ਆਪਾਂ ਟਾਈਮ ਡਿਊਰੇਸ਼ਨ ਦੀ ਗੱਲ ਕਰੀਏ ਤਾਂ ਢਾਈ ਘੰਟਿਆਂ ਦੀ ਫਿਲਮ ਜਿਹੜੀ ਤਿਆਰ ਹੁੰਦੀ ਆ, ਵੱਡੀ ਫਿਲਮ ਕੋਈ ਦੇਖਦਾ ਵੀ ਨਹੀਂਗਾ, ਤੇ ਇਹ ਵੀ ਉਸੇ ਤਰੀਕੇ ਦੇ ਨਾਲ ਤਿਆਰ ਕੀਤੀ ਹੋਈ ਮੂਵੀ ਸੀਗੀ।
ਜੀ ਬਿਲਕੁਲ।
ਪਰ ਉਹਦੇ ਵਿੱਚ ਇੱਕ ਸੌ ਵੀਹ ਕੱਟ ਲਗਾ ਦੇਣਾ, ਹੁਣ ਕੱਟ ਕਿਹੜੀਆਂ-ਕਿਹੜੀਆਂ ਗੱਲਾਂ ਤੇ ਲਗਾਏ ਆ, ਇਹ ਵੀ ਜਿਹੜੀ ਇੱਕ ਜਾਣਕਾਰੀ ਬਹੁਤ ਅਹਿਮ ਆ ਲੋਕਾਂ ਦੇ ਲਈ, ਕਿਉਂਕਿ ਬਹੁਤ ਹੁਣ ਤੱਕ ਇਹ ਨਹੀਂ ਪਤਾ ਲੱਗਿਆ ਸੀ ਕਿ ਕੱਟ ਕਿਸ ਗੱਲ ਤੇ ਲਗਾਏ ਗਏ ਆ, ਕਿਹੜੇ ਸੀਨ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ। ਜਾਣਕਾਰੀ ਹੈ। ਜੀ। ਜੀ। ਜੀ।
ਹੁਣ ਜਿਹੜਾ ਮੇਕਰ ਆ, ਜਿਹੜਾ ਡਾਇਰੈਕਟਰ ਆ, ਜਿਹਨੇ ਉਹ ਇੱਕ ਕਹਾਣੀ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਜੋ ਦਿਖਾਉਣਾ ਚਾਹੁੰਦਾ ਆਡੀਅੰਸ ਨੂੰ, ਜਦੋਂ ਉਹਦੇ ਵਿੱਚ ਇੱਕ ਸੌ ਵੀਹ ਕੱਟ ਲੱਗ ਜਾਣ ਤਾਂ ਕਿਵੇਂ ਉਹ ਆਪਣੀ ਕਹਾਣੀ ਲੋਕਾਂ ਨੂੰ ਸਮਝਾਊਗਾ, ਕਿਵੇਂ ਦਰਸ਼ਕਾਂ ਨੂੰ ਉਹ ਚੀਜ਼ ਸਮਝ ਆਊਗੀ?
ਜੀ। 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 ਜੀ।
ਤਾਂ ਉਹਨੂੰ ਪੋਸੀਬਿਲਿਟੀ ਨਹੀਂ ਹੈਗੀ। ਇਹ ਮੇਕਰਸ ਦਾ ਇਤਰਾਜ਼ ਆ ਸੈਂਸਰ ਬੋਰਡ ਦੇ ਨਾਲ ਕਿ ਸਾਡੇ ਨਾਲ ਇਹ ਧੱਕਾ ਕਿਉਂ ਆ।
ਜੀ। ਹੂੰ। ਜੀ ਬਿਲਕੁਲ।
ਇਹ ਫਿਲਮ ਤਿੰਨ ਢਾਈ ਤਿੰਨ ਸਾਲ ਪਹਿਲਾਂ ਤਿਆਰ ਹੋ ਜਾਂਦੀ ਆ।
ਜੀ।
ਇਹਦੇ ਵਿੱਚ ਜੋ ਰੁਕਾਵਟਾਂ ਆਈਆਂ ਤੁਹਾਨੂੰ ਮੈਂ ਦੱਸਤਾ, ਪਹਿਲਾਂ ਨਾਮ ਚੇਂਜਸ ਨੂੰ ਲੈ ਕੇ, ਫਿਰ ਅਖੀਰੀ <clears throat> ਕੱਟ ਜਦੋਂ ਲੱਗਦੇ ਆ, ਚਲੋ ਉਹ ਵੀ ਹੋ ਜਾਂਦਾ। ਫਿਰ ਇੱਕ ਦਿਨ ਦਿਲਜੀਤ ਦੋਸਾਂਝ ਪੋਸਟ ਪਾਉਂਦੇ ਆ ਆਪਣੇ ਆਫੀਸ਼ੀਅਲ ਅਕਾਊਂਟ ਦੇ ਉੱਤੇ ਕਿ ਸੱਤ ਫਰਵਰੀ ਨੂੰ ਮੂਵੀ ਇਹ ਅਸੀਂ, ਪਹਿਲਾਂ ਉਹ ਪੋਸਟਰ ਕਰਦੇ ਆ ਕਿ ਕਮਿੰਗ ਸੂਨ, ਜਲਦੀ ਆ ਰਹੀ ਹੈ ਨਾ, ਫਿਰ ਉਸ ਤੋਂ ਬਾਅਦ ਟੀਜ਼ਰ ਲਾਂਚ ਹੁੰਦਾਗਾ ਤੇ ਪੋਸਟ ਪੈਂਦੀ ਹੈ ਕਿ ਸੱਤ ਫਰਵਰੀ ਨੂੰ ਜੀ ਵਰਲਡ ਵਾਈਡ ਇਹ ਰਿਲੀਜ਼ ਕਰਾਂਗੇ।
ਜੀ। ਰਿ ਜੀ। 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 ਜੀ।
ਹਾਲਾਂਕਿ ਜਿਹੜਾ ਉਹ ਟੀਜ਼ਰ ਸੀਗਾ, ਉਹ ਟੀਜ਼ਰ ਤੱਕ ਭਾਰਤ ਦੇ ਅੰਦਰ ਬੈਨ ਕਰ ਦਿੱਤਾ ਗਿਆ, ਟੀਜ਼ਰ ਨਹੀਂ ਚੱਲਿਆ।
ਜੀ।
ਇੰਸਟਾਗ੍ਰਾਮ ਦੇ ਉੱਤੇ ਇਕੱਲੇ ਦਿਲਜੀਤ ਦੋਸਾਂਝ ਦਾ ਜਿਹੜਾ ਆਪਣਾ ਇੰਸਟਾ ਅਕਾਊਂਟ ਆ, ਉਹਦੇ ਉੱਤੇ ਉਹ ਟੀਜ਼ਰ ਤੁਹਾਨੂੰ ਅੱਜ ਵੀ ਅਵੇਲੇਬਲ ਮਿਲੂਗਾ, ਪਰ YouTube ਦੇ ਉੱਤੇ ਉਹ ਟੀਜ਼ਰ ਨਹੀਂ ਆ, YouTube ਦੇ ਉੱਤੇ ਟੀਜ਼ਰ ਨਹੀਂ ਪਿਆ ਉਹ, ਤਾਂ ਉਹਨੂੰ ਵੀ ਬੈਨ ਹੋਇਆ।
ਟੀਜ਼ਰ ਬੈਨ ਹੈ। ਜੀ ਜੀ।
ਸੈਂਸਰ ਬੋਰਡ ਦੇ ਵੱਲੋਂ ਮਨਜ਼ੂਰੀ ਨਹੀਂ ਮਿਲੀ, ਵਰਲਡ ਵਾਈਡ ਰਿਲੀਜ਼ ਹੋਣੀ ਸੀ। ਚਲੋ ਸੋਚਿਆ ਮੇਕਰਸ ਨੇ ਸੋਚਿਆ, ਲੋਕਾਂ ਨੇ ਸੋਚਿਆ ਵੀ ਯਾਰ ਕੋਈ ਗੱਲ ਨਹੀਂ, ਦੁਨੀਆ ਤਾਂ ਦੇਖੇ ਨਾ, ਜੇ ਇੰਡੀਆ 'ਚ ਨਹੀਂ ਹੋ ਰਹੀ ਅਸੀਂ ਪਹਿਲਾਂ ਦੁਨੀਆ ਦੇ ਵਿੱਚ ਦਿਖਾ ਦਿੰਨੇ ਆ ਤੇ ਆਪੇ ਹੌਲੀ ਹੌਲੀ ਇੰਡੀਆ ਨੂੰ ਮਨਾ ਲਾਂਗੇ, ਠੀਕ ਆ, ਵਕੀਲਾਂ ਦਾ ਪੈਨਲ ਹੋਊਗਾ, ਕਾਨੂੰਨੀ ਲੜਾਈ ਲੜ ਕੇ ਅਸੀਂ ਉਹ ਕਰ ਲਾਂਗੇ।
ਹੂੰ। ਜੀ ਬਿਲਕੁਲ।
ਪਰ ਵੀ ਜੋ ਇੱਕ ਮਿਹਨਤ ਕੀਤੀ ਆ, ਉਸ ਮਿਹਨਤ ਨੂੰ ਅਖੀਰੀ ਅਖੀਰਲੇ ਪੜਾਅ ਦੇ ਵਿੱਚ, ਫਾਈਨਲ ਪੜਾਅ ਜਿਹੜਾ ਹੁੰਦਾਗਾ, ਪਰਦੇ ਦੇ ਉੱਤੇ ਆਉਣੀ ਬਹੁਤ ਜ਼ਰੂਰੀ ਆ, ਪਰ ਉਹ ਵੀ ਨਹੀਂ ਹੁੰਦਾ।
ਜੀ। ਜੀ। ਜੀ ਬਿਲਕੁਲ।
ਅਖੀਰ ਦਲਜੀਤ ਇੱਕ ਹੋਰ ਪੋਸਟ ਪਾਉਂਦੇ ਆ, ਦਲਜੀਤ ਪੋਸਟ ਪਾ ਕੇ ਸੋਰੀ ਮੰਗਦੇ ਆ ਆਪਣੇ ਚਾਹਣ ਵਾਲਿਆਂ ਤੋਂ, ਦਰਸ਼ਕਾਂ ਤੋਂ ਕਿ ਸੌਰੀ, ਉਹਨਾਂ ਦੇ ਵੱਲੋਂ ਪੋਸਟ ਲਿਖੀ ਜਾਂਦੀ ਆ।
ਜੀ। ਹੂੰ।
ਉਸ ਪੋਸਟ ਨੇ ਇੱਕ ਤਹਿਲਕਾ ਮਚਾ ਕੇ ਰੱਖ ਦਿੱਤਾ ਵੀ ਅਜਿਹਾ ਕੀ ਹੋ ਗਿਆ।
ਰਾਦੀ ਜੀ, ਇੱਕ ਸੌ ਵੀਹ ਕੱਟ ਲੱਗਣ ਤੋਂ ਬਾਅਦ ਵੀ ਨਹੀਂ ਫਿਲਮ ਰਿਲੀਜ਼ ਕਰਨ ਦਿੱਤੀ ਜਾ ਰਹੀ ਹੈ, ਇਹੋ ਜਿਹਾ ਕੀ ਅਜਿਹਾ ਫਿਲਮ ਦੇ ਵਿੱਚ ਹੈਗਾ?
ਮੈਂ ਉਹੀ ਤੁਹਾਨੂੰ ਉਸੇ ਗੱਲ ਦੇ ਉੱਤੇ ਤੁਹਾਨੂੰ ਦੱਸਦੇ ਆ ਕਿ ਜਦੋਂ ਦਲਜੀਤ ਨੇ ਪੋਸਟ ਪਾਈ ਕਿ ਵਰਲਡ ਵਾਈਡ ਵੀ ਨਹੀਂ ਹੋ ਰਹੀਗੀ, ਤੇ ਇਹਦੇ ਇਹ ਵੀ ਸਾਨੂੰ ਪਤਾ ਲੱਗਿਆ ਸੀਗਾ, ਮੈਂ ਕਿਸੇ ਐਕਟਰ ਦੇ ਨਾਲ ਬੈਠਾ ਹੋਇਆ ਸੀ ਪੰਜਾਬੀ ਇੰਡਸਟਰੀ ਦੇ ਹੀ, ਤਾਂ ਉਹਨਾਂ ਨੇ ਦਲਜੀਤ ਦੇ ਨਾਲ ਕੰਮ ਵੀ ਕੀਤਾ ਹੋਇਆ ਹੈਗਾ ਕਈ ਫਿਲਮਾਂ ਦੇ ਅੰਦਰ।
ਜੀ। ਜੀ।
ਤਾਂ ਇੰਡਸਟਰੀ ਨੂੰ ਪਤਾ ਹੁੰਦਾ ਨਾ, ਜਿਹੜੇ ਕਹਿੰਦੇ ਹੁੰਦੇ ਜਿਹੜੇ ਮੈਦਾਨ ਦੇ ਵਿੱਚ ਹੁੰਦੇ ਆ, ਜਾਂ ਤਾਂ ਕਹਿੰਦੇ ਵਾਹ ਪਿਆ ਜਾਣੀ ਹੈ ਤੇ ਜਾਂ ਰਾਹ ਪਿਆ ਜਾਣੀ ਹੈ, ਉਹਨਾਂ ਨੂੰ ਪਤਾ ਹੁੰਦਾ।
ਜੀ। ਜੀ ਜੀ ਜੀ।
ਮੈਨੂੰ ਦੱਸ ਰਹੇ ਸੀ, ਕਹਿੰਦੇ ਸ਼ਾਇਦ ਜੀ ਸਟੂਡੀਓ ਦੇ ਨਾਲ ਗੱਲਬਾਤ ਚੱਲ ਰਹੀ ਸੀ ਟੀਮ ਦੀ ਕਿ ਓ ਟੀ ਟੀ ਪਲੇਟਫਾਰਮ ਦੇ ਉੱਤੇ ਉਹਨੂੰ ਲਿਆਂਦਾ ਜਾਵੇ, ਕਿਉਂਕਿ ਹੁਣ ਮਗਰ ਕੋਈ ਰਾਹ ਨਹੀਂ ਵੱਜਦਾ ਸੀ ਮੇਕਰ ਦੇ ਕੋਲੋਂ।
ਜੀ। ਜੀ। ਜੀ ਜੀ ਜੀ।
ਪਰ ਹੁਣ ਇਹ ਵੀ ਪਤਾ ਲੱਗਿਆ ਕਹਿੰਦੇ ਉਹ ਓ ਟੀ ਟੀ ਪਲੇਟਫਾਰਮ ਦੇ ਉੱਤੇ ਵੀ ਰੁਕ ਗਈ ਆ, ਵੀ ਜੀ ਦੇ ਉੱਤੇ ਜਿਹੜਾ, ਕਿਉਂਕਿ ਹੁਣ ਜੀ ਕਿਹਦਾ ਹੈਗਾ ਇਹ ਦੇਖ, ਉਹ ਆਪਾਂ ਕਿ ਜਿਵੇਂ ਕਹੇ ਗੋਦੀ ਮੀਡੀਆ, ਉਹ ਬਾਹਰ ਨੈਸ਼ਨਲ ਮੀਡੀਆ ਜਿਹੜਾ ਉਹ ਸਰਕਾਰ ਦੇ ਅੰਡਰ ਹੀ ਚੱਲਦਾ, ਕੇਂਦਰ ਸਰਕਾਰ ਤੋਂ ਬਾਹਰ ਨਹੀਂ ਹੈਗਾ ਗਾ।
ਸਰਕਾਰ। ਹੂੰ। ਜੀ ਜੀ ਜੀ।
ਤਾਂ ਹੁਣ ਓ ਟੀ ਟੀ ਪਲੇਟਫਾਰਮ ਦੇ ਉੱਤੇ ਵੀ ਜਿਹੜੀ ਉਹ ਰਾਹ ਨਹੀਂ ਰਿਹਾ।
ਹੂੰ, ਨਹੀਂ ਰਿਹਾ।
ਇਸੇ ਕਰਕੇ ਦਲਜੀਤ ਨੇ ਜਿਹੜੀ ਅੱਜ ਪੋਸਟ ਪਾਈ ਆ ਨਾ, ਉਹਦੇ ਮਾਇਨੇ ਇਹੀ ਨੇ।
ਜੀ। ਜੀ।
ਹੁਣ ਸਿਨੇਮੇ ਦੇ ਅੰਦਰ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ ਇੰਡੀਆ ਦੇ ਅੰਦਰ, ਵਿਦੇਸ਼ਾਂ 'ਚ ਕਰਨੀ ਚਾਹੀ, ਵਰਲਡ ਵਾਈਡ ਚਲੋ ਇੰਡੀਆ 'ਚ ਨਹੀਂ ਹੋ ਰਹੀ, ਦੂਜੇ ਬਾਹਰਲੇ ਮੁਲਕਾਂ 'ਚ ਸੋਚਿਆ ਕਰਨ ਦਾ, ਉੱਥੇ ਰੋਕ ਲਾ ਦਿੱਤੀ ਗਈ।
ਜੀ। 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 ਉੱਥੇ ਰੋਕ ਲਾ ਦਿੱਤੀ।
ਓ ਟੀ ਟੀ ਦਾ ਸੋਚਿਆ ਕਿ ਓ ਟੀ ਟੀ ਪਲੇਟਫਾਰਮ ਦੇ ਉੱਤੇ ਰਿਲੀਜ਼ ਕਰ ਦਈਏ, ਓ ਟੀ ਟੀ ਦੇ ਉੱਤੇ ਰੋਕ ਲਗਾ ਦਿੱਤੀ ਗਈ।
ਉਹ ਜੀ।
ਤਾਂ ਅਖੀਰ ਹੀ ਦਲਜੀਤ ਨੇ ਅੱਜ ਇਹੀ ਗੱਲ ਆਪਣੀ ਜਿਹੜੀ ਸਟੋਰੀ ਉਹਨਾਂ ਨੇ ਇੰਸਟਾ ਅਕਾਊਂਟ ਦੇ ਉੱਤੇ, ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਲਗਾਈ ਆ, ਉਹ 'ਚ ਦਲਜੀਤ ਇਹੀ ਲਿਖਦੇ ਆ ਕਿ ਜਿਹੜਾ ਸੱਚ ਆ ਉਹਨੂੰ ਲੁਕੋਇਆ ਨਹੀਂ ਜਾ ਸਕਦਾ, ਸੱਚ ਕਦੇ ਵੀ ਰੁਕਦਾ ਨਹੀਂ ਆ, ਸੱਚ ਨੂੰ ਰੋਕਿਆ ਨਹੀਂ ਜਾ ਸਕਦਾ।
ਜੀ ਬਿਲਕੁਲ। ਜੀ।
ਪਰਮਾਤਮਾ ਕਿਰਪਾ ਕਰਨਗੇ, ਕਿਰਪਾ ਕਰਨਗੇ, ਕੋਈ ਨਾ ਕੋਈ ਰਾਹ ਜ਼ਰੂਰ ਖੁੱਲੂਗਾ। ਤੇ ਸਾਨੂੰ ਹਮੇਸ਼ਾ ਹੀ ਇਹ ਬਾਣੀ ਦੇ ਵਿੱਚ ਸਿੱਖਣਾ ਮਿਲਦਾਗਾ। ਸਾਨੂੰ ਬਜ਼ੁਰਗ ਵੀ ਸਾਡੇ ਦੱਸਦੇ ਆਏ ਕਿ ਘਬਰਾਓ ਨਾ, ਜੇ ਇੱਕ ਰਾਹ ਬੰਦ ਹੁੰਦਾ ਤਾਂ ਉਹ ਪਰਮਾਤਮਾ ਦਸ ਤੁਹਾਡੇ ਲਈ ਖੋਲ੍ਹਦਾਗਾ, ਤਾਂ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੂਗਾ, ਕੋਈ ਨਾ ਕੋਈ ਰਾਹ ਜ਼ਰੂਰ ਨਿਕਲੂਗਾ।
ਜੀ ਬਿਲਕੁਲ। ਜੀ।
ਇਹੀ ਅਰਦਾਸ ਅੱਜ ਦਲਜੀਤ ਨੇ ਕੀਤੀ ਹੈ ਤੇ ਆਪਣੇ ਜਿਹੜੇ ਦਰਸ਼ਕ ਨੇ, ਜਿਹੜੇ ਚਾਹਣ ਵਾਲੇ ਨੇ ਦਲਜੀਤ ਨੂੰ, ਉਹਨਾਂ ਨੂੰ ਵੀ ਇੱਕ ਸਟੋਰੀ ਦੇ ਜ਼ਰੀਏ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਪਰਮਾਤਮਾ ਨੂੰ ਅਰਦਾਸ ਕਰੋ, ਕਿਰਪਾ ਕਿਉਂਕਿ ਪਰਮਾਤਮਾ ਹੀ ਕਰ ਸਕਦਾ।
ਜੀ। ਜੀ। ਜੀ।
ਹੁਣ ਪਰਮਾਤਮਾ ਸਾਨੂੰ ਕੋਈ ਰਾਹ, ਕੋਈ ਦਿਮਾਗ ਦੇ ਵਿੱਚ ਆਈਡੀਆ ਆਊਗਾ, ਕੁਛ ਕੋਈ ਨਾ ਕੋਈ ਬੰਦਾ ਦੱਸੂਗਾ ਵੀ ਨਹੀਂ ਆਪਾਂ ਇਹਨੂੰ ਇਸ ਤਰੀਕੇ ਨਾਲ ਨਹੀਂ, ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਕਰ ਸਕਦੇ ਹਾਂ।
ਜੀ। ਜੀ। ਜੀ ਬਿਲਕੁਲ।
ਹੁਣ ਗੱਲ ਜਿਹੜਾ ਕਾਰਨ ਆ, ਇਹਦੇ ਵਿਚਲਾ ਜਿਹੜਾ ਕਾਰਨ ਆ ਨਾ ਵੀ ਇਹ ਕਿਉਂ ਅਜਿਹਾ ਹੋ ਰਿਹਾ, ਵਰਲਡ ਵਾਈਡ ਇਸ ਨੂੰ ਕਿਉਂ ਨਹੀਂ ਰਿਲੀਜ਼ ਹੋਣ ਦਿੱਤਾ ਗਿਆ, ਇਹ ਬਹੁਤ ਵੱਡਾ ਕਾਰਨ ਆ। ਤੇ ਜਿੰਨੀ ਕੁ ਮੈਂ ਇਹਦੇ ਤੇ ਰਿਸਰਚ ਕੀਤੀ ਤਾਂ ਉਹ ਸਾਨੂੰ ਜਿਹੜੀ ਸਾਡੀ ਰਿਸਰਚ ਟੀਮ ਤੋਂ ਤੁਹਾਨੂੰ ਪਤਾ ਲੱਗਿਆ ਰਿਸਰਚ ਤੋਂ ਕਿ ਅਸਲ ਕਾਰਨ ਕੀ ਨੇ। ਹੁਣ ਉਹ ਕੀ ਕਹਿ ਰਿਹਾ ਸੈਂਸਰ ਬੋਰਡ, ਜਿਹੜੇ ਇੱਕ ਸੌ ਵੀਹ ਕੱਟ ਲੱਗੇ ਆ, ਫਿਲਮ ਦੇ ਵਿੱਚ ਵੀ ਜਸਵੰਤ ਸਿੰਘ ਖਾਲੜਾ ਦਾ ਨਾਮ ਤੁਸੀਂ ਨਹੀਂ ਵਰਤ ਸਕਦੇ।
ਜੀ। ਜੀ।
ਕੱਲਾ ਫਿਲਮ ਦਾ ਟਾਈਟਲ ਹੀ ਨਹੀਂ, ਤੁਸੀਂ ਉਹਦੇ ਵਿੱਚ ਜਿਹੜਾ ਕਿਰਦਾਰ ਦਿਖਾਇਆ ਜਾ ਰਿਹਾ ਭਾਈ ਜਸਵੰਤ ਸਿੰਘ ਖਾਲੜਾ, ਉਸ ਦਾ ਨਾਮ ਵੀ ਤੁਸੀਂ ਜਸਵੰਤ ਸਿੰਘ ਖਾਲੜਾ ਨਹੀਂ ਵਰਤ ਸਕਦੇ।
ਵਿੱਚ ਜੀ।
ਪਰ ਹੁਣ ਤੁਸੀਂ ਦੇਖੋ, ਮੰਨ ਲਓ ਮੈਂ ਫਾਰ ਐਗਜ਼ਾਮਪਲ ਦਿੰਨਾ, ਤੁਹਾਡਾ ਨਾਮ ਬਲਿੰਦਰ ਆ, ਬਲਿੰਦਰ ਸਿੰਘ ਆ, ਤੁਹਾਡੀ ਕਿਸੇ ਨੂੰ ਇੰਟਰੋਡਕਸ਼ਨ ਕਰਾਉਣੀ ਹੋਵੇ, ਤੁਹਾਡਾ ਨਾਮ ਮੈਂ ਗੁਰਜਿੰਦਰ ਕਹਿ ਕੇ ਦੱਸ ਦੇਵਾਂ, ਪਰ ਜਿਹੜਾ ਬੰਦਾ ਜਾਣਦਾ ਯਾਰ ਇਹ ਬਲਿੰਦਰ ਸਿੰਘ ਆ, ਤਾਂ ਉਹਦੇ ਦਿਮਾਗ ਦੇ ਵਿੱਚ ਤਾਂ ਉਹੀ ਜਾਊਗੀ ਨਾ।
ਜੀ। ਜੀ।
ਤੁਸੀਂ ਉਹਨੂੰ ਕਿਵੇਂ ਹੋਰ ਨਾਂ ਦੇ ਨਾਲ ਐਕਸਪਲੇਨ ਕਰ ਦੋਗੇ?
ਜੀ ਬਿਲਕੁਲ। ਜੀ।
ਫਿਰ ਦੂਜੀ ਗੱਲ ਇਹ ਇਹਦੇ ਵਿੱਚ ਇਹ ਆ ਜਾਂਦੀ ਆ, ਜਿਹੜਾ ਸਾਨੂੰ ਪਤਾ ਲੱਗਿਆ ਕਿ ਜੋ ਸ਼ਮਸ਼ਾਨ ਘਾਟਾਂ ਦੇ ਅੰਕੜੇ ਆ, ਜੋ ਭਾਈ ਜਸਵੰਤ ਸਿੰਘ ਖਾਲੜਾ ਦੀ ਰਿਪੋਰਟ ਕਹਿੰਦੀ ਆ, ਪੱਚੀ ਹਜ਼ਾਰ ਸਿੱਖ ਨੌਜਵਾਨ ਜਿਹੜੇ ਘਰਾਂ ਤੋਂ ਤਾਂ ਗਏ ਪਰ ਘਰੇ ਵਾਪਸ ਨਹੀਂ ਪਰਤੇ, ਜਿਨ੍ਹਾਂ ਨੂੰ ਪੁਲਿਸ ਨੇ ਚੁੱਕ ਕੇ ਝੂਠੇ ਐਨਕਾਊਂਟਰ ਕਰ ਦਿੱਤੇ ਗਏ, ਜਿਨ੍ਹਾਂ ਦੇ ਜਿਨ੍ਹਾਂ ਨੂੰ ਮਾਰਿਆ ਗਿਆ, ਕਤਲ ਕੀਤਾ ਗਿਆ ਜਿਨ੍ਹਾਂ ਦਾ, ਉਸ ਤੋਂ ਬਾਅਦ ਲਾਵਾਰਿਸ ਕਹਿ ਕੇ ਉਹਨਾਂ ਦਾ ਜਿਹੜਾ ਵੱਖ-ਵੱਖ ਸ਼ਮਸ਼ਾਨ ਘਾਟਾਂ ਦੇ ਅੰਦਰ ਸੰਸਕਾਰ ਕਰਤਾ, ਕਿਸੇ ਨੂੰ ਨਦੀਆਂ ਦੇ ਕੰਢਿਆਂ ਦੇ, ਸਤਲੁਜ ਦੇ ਕੰਢੇ ਦੇ ਉੱਤੇ ਕਿਸੇ ਨੂੰ ਟਾਇਰ ਪਾ ਕੇ ਫੂਕਤਾ।
ਜੀ। ਜੀ। ਜੀ।
ਜਿਹੜਾ ਉਹ ਹੋਇਆ ਉਹਦੇ ਤੇ ਰਿਸਰਚ ਜੋ ਕੀਤੀ, ਜੋ ਸਰਕਾਰੀ ਅੰਕੜੇ ਹਿਊਮਨ ਰਾਈਟਸ ਦੇ ਅਨੁਸਾਰ ਜਾਂ ਸਰਕਾਰ ਦੇ ਵੱਖ-ਵੱਖ ਕੋਰਟਾਂ ਦੇ ਅੰਦਰ ਜਿਹੜੀਆਂ ਗਵਾਹੀਆਂ ਹੋਈਆਂ, ਜੋ ਬਿਆਨ ਆਏ ਨੇ, ਸਟੇਟਮੈਂਟ ਆਏ ਨੇ, ਸਰਕਾਰੀ ਰਿਕਾਰਡ ਦੇ ਅਨੁਸਾਰ ਜਿਹੜੀ ਇਹ ਪੂਰੀ ਫਿਲਮ ਤਿਆਰ ਕੀਤੀ ਗਈ ਸੀਗੀ।
ਜੀ। ਜੀ। ਜੀ।
ਹੁਣ ਉਹਦੇ ਵਿੱਚ ਮੇਕਰਸ ਨੇ ਤਾਂ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ, ਬਹੁਤ ਸਾਰੇ ਉਸ ਦੌਰ ਦੇ ਅੰਦਰ ਪੁਲਿਸ ਮੁਲਾਜ਼ਮਾਂ ਨੇ ਜਿਨ੍ਹਾਂ ਨੇ ਧੱਕਾ ਕੀਤਾ, ਕੁਝ ਪੁਲਿਸ ਮੁਲਾਜ਼ਮ ਚੰਗੇ ਵੀ ਸੀਗੇ ਜਿਨ੍ਹਾਂ ਨੇ ਨੌਜਵਾਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਸਿਸਟਮ ਉਹਨਾਂ ਦੇ ਉੱਤੇ ਵੀ ਹਾਵੀ ਹੋਇਆ, ਉਹਦੇ ਵਿੱਚ ਉਹਦਾ ਜ਼ਿਕਰ ਵੀ ਹੈ ਇਸ ਫਿਲਮ ਦੇ ਅੰਦਰ।
ਹੂੰ। ਜੀ।
ਤੇ ਜਿਹੜੇ ਉਹ ਕਹਿ ਦਈਏ ਜ਼ਾਲਮ ਕਿਸਮ ਦੇ ਉਸ ਸਮੇਂ ਦੇ ਮੁਲਾਜ਼ਮ ਸੀਗੇ, ਪ੍ਰਸ਼ਾਸਨ ਸੀ ਉਸ ਸਮੇਂ ਦਾ ਜ਼ਾਲਮ ਕਿਸਮ ਦਾ, ਕਿਉਂਕਿ ਸਭ ਨੂੰ ਪਤਾ ਸਾਨੂੰ ਕਿ ਉਦੋਂ ਪੰਜਾਬ ਦੇ ਅੰਦਰ ਬੇਅੰਤ ਸਿੰਘ ਦੀ ਸਰਕਾਰ ਸੀ ਤੇ ਕੇਪੀਐਸ ਗਿੱਲ ਡੀਜੀਪੀ ਸੀਗੇ ਪੰਜਾਬ ਦੇ, ਤੇ ਕੇਪੀਐਸ ਗਿੱਲ ਨੇ ਐਸਐਸਪੀ ਸੀ ਜਿਹੜੇ ਪੂਰੇ ਪੰਜਾਬ ਦੇ ਅੰਦਰ ਤਮਾਮ ਐਸਐਸਪੀਆਂ ਨੂੰ ਕਿਸ ਤਰੀਕੇ ਦੇ ਨਾਲ ਖੁੱਲ੍ਹ ਦਿੱਤੀ ਸੀ ਸਰਕਾਰ ਨੇ, ਕਿਵੇਂ ਕੇਪੀਐਸ ਗਿੱਲ ਨੂੰ ਫ੍ਰੀ ਹੈਂਡ ਦੇਤਾ ਸੀਗਾ, ਕਿਵੇਂ ਹਰ ਰੋਜ਼ ਦਿੱਲੀ ਦੇ ਐਨਕਾਊਂਟਰ ਹੁੰਦੇ ਸੀ ਤੇ ਬੈਠ ਕੇ ਸ਼ਾਮ ਨੂੰ ਮੀਟਿੰਗ ਹੁੰਦੀ ਸੀ।
ਜੀ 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 ਫੇਕ ਐਨਕਾਊਂਟਰ
ਬਿਲਕੁਲ ਉਹ ਫੇਕ ਕਰਦੇ ਸੀ ਚਾਹੇ ਉਹ ਸੱਚੇ ਕਰਦੇ ਸੀ, ਪਰ ਇੱਕ ਪ੍ਰਮੋਸ਼ਨ ਲੈਣ ਦੇ ਲਈ ਮੁੱਲ ਪਾਏ ਗਏ।
ਜੀ ਜੀ
ਪਹਿਲਾਂ ਮੁਗਲਾਂ ਦੇ ਵੇਲੇ, ਔਰੰਗਜ਼ੇਬ ਦੇ ਵੇਲੇ, ਔਰੰਗਜ਼ੇਬ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਲਾਏ ਕਿ ਤੁਸੀਂ ਜਿਹੜਾ ਜਿੰਨੇ ਸਿਰ ਵੱਢ ਕੇ ਲੈ ਕੇ ਆਊਗਾ ਓਨੇ ਹੀ ਮੈਂ ਇੱਥੋਂ ਨਾਮ ਵੱਡਾ ਪਾਊਗਾ।
ਜੀ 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 ਬਿਲਕੁਲ।
ਉਹੀ ਕੰਮ ਕੇਪੀਐਸ ਗਿੱਲ ਨੇ ਕੀਤਾ।
ਜੀ।
ਕੇਪੀਐਸ ਗਿੱਲ ਨੇ ਵੀ ਆਪਣੇ ਐਸਐਸਪੀ ਨੂੰ ਇਹ ਆਰਡਰ ਦਿੱਤੇ ਕਿ ਜਿਹੜਾ ਜਿੰਨੇ ਜ਼ਿਆਦਾ ਐਨਕਾਊਂਟਰ ਕਰੂਗਾ, ਠੀਕ ਹੈ, ਹਾਂ ਸਿੱਖਾਂ ਦੇ, ਤਾਂ ਉਸ ਨੂੰ ਉਸ ਹਿਸਾਬ ਨਾਲ ਉਹਦੀ ਪ੍ਰਮੋਸ਼ਨ ਹੋਊਗੀ।
ਸਿੱਖਾਂ ਦੇ, ਜੀ ਬਿਲਕੁਲ ਜੀ।
ਬਹੁਤ ਸਾਰੇ ਉਦੋਂ ਐਸਐਚਓ ਤੋਂ ਡੀਐਸਪੀ ਬਣੇ, ਡੀਐਸਪੀ ਤੋਂ ਬੜੇ ਐਸਪੀ ਬਣੇ, ਐਸਪੀ ਤੋਂ ਐਸਐਸਪੀ ਬਣੇ, ਰੈਂਕ ਰੈਂਕ ਸ਼ਿਫਟ ਹੋਏ।
ਜੀ ਜੀ
ਤੇ ਸ਼ਾਮ ਨੂੰ ਮੀਟਿੰਗ ਹੁੰਦੀ ਸੀ ਤੇ ਜਦੋਂ ਉਦੋਂ ਕਹਿੰਦੇ ਦੱਸਦੇ ਸੀਗੇ, ਗੱਲਾਂ ਹੁੰਦੀਆਂ ਸੀ, ਤੁਸੀਂ ਮੈਂ ਪੁੱਛਿਆ ਜਾਂਦਾ ਸੀ ਵੀ ਅੱਜ ਫਲਾਨਾ ਸਿੰਘ ਮਾਨਸੇ ਵਾਲਾ ਤੂੰ ਕਿੰਨੇ ਐਨਕਾਊਂਟਰ ਕੀਤੇ ਆ?
ਜੀ ਬਹੁਤ ਜ਼ਿਆਦਾ।
ਮਾਨਸਾ ਵਾਲਾ ਕਹਿੰਦਾ ਜੀ ਮੈਂ ਤੀਹ ਐਨਕਾਊਂਟਰ ਕਰਕੇ ਆਇਆ ਜੀ।
ਜੀ
ਬਠਿੰਡੇ ਵਾਲਾ ਕਹਿੰਦਾ ਨਹੀਂ ਸਰ ਮੈਂ ਤੇਤੀ ਕੀਤੇ ਆ ਜੀ।
ਜੀ
ਫਰੀਦਕੋਟ ਵਾਲਾ ਕਹਿੰਦਾ ਨਹੀਂ ਜੀ ਮੈਂ ਪੈਂਤੀ ਕੀਤੇ ਆ ਜੀ, ਮੈਂ ਪੱਚੀ ਕੀਤੇ ਆ ਜੀ। ਤਾਂ ਮੁੱਲ ਪੈਂਦੇ ਸੀਗੇ।
ਜੀ ਜੀ ਜੀ
ਇਹ ਚੀਜ਼ ਹੋਈ, ਇਹ ਅਸਲੀਅਤ ਆ। ਇਹ ਭਾਈ ਜਸਵੰਤ ਸਿੰਘ ਖਾਲੜਾ ਦੀ ਰਿਪੋਰਟ ਕਹਿੰਦੀ ਆ। ਉਹ ਪੱਚੀ ਹਜ਼ਾਰ ਦਾ ਅੰਕੜਾ ਜਿਹੜਾ ਉਹਨਾਂ ਨੇ ਦੁਨੀਆ ਦੇ ਮੂਹਰੇ ਰੱਖ ਦਿੱਤਾ, ਜੋ ਅੱਜ ਵੀ ਇੰਟਰਨੈਟ ਦੇ ਉੱਤੇ ਸਾਨੂੰ ਮਿਲ ਜਾਊਗਾ।
ਜੀ ਬਿਲਕੁਲ
ਭਾਈ ਜਸਵੰਤ ਸਿੰਘ ਖਾਲੜਾ ਦੀਆਂ ਦੇ ਉੱਤੇ ਜੀਵਨੀ ਦੇ ਉੱਤੇ ਜਿਹੜੀਆਂ ਬੁੱਕਸ ਲਿਖੀਆਂ ਗਈਆਂ ਨੇ ਉਹਨਾਂ ਦੇ ਵਿੱਚ ਸਾਨੂੰ ਅੰਕੜਾ ਮਿਲ ਜਾਊਗਾ। ਤੇ ਉਹਨਾਂ ਦੀ ਜਿਹੜੀ ਲਾਸਟ ਸਪੀਚ ਦਿਲਜੀਤ ਦੋਸਾਂਝ ਨੇ ਜਿੱਥੇ ਉਹ ਸਟੋਰੀ ਪਾਈ ਆ, ਉੱਥੇ ਨਾਲ ਉਹਨਾਂ ਦੀ ਜਿਹੜੀ ਉਹ ਲਾਸਟ ਸਪੀਚ ਜਿਹੜੀ ਉਹਨਾਂ ਨੇ ਕੈਨੇਡਾ ਜਾ ਕੇ ਦਿੱਤੀ ਆ, ਜਦੋਂ ਭਾਈ ਜਸਵੰਤ ਸਿੰਘ ਖਾਲੜਾ ਨੇ ਪੱਚੀ ਹਜ਼ਾਰ ਦੀ ਰਿਪੋਰਟ ਤਿਆਰ ਕੀਤੀ ਸੀ।
ਜੀ
ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਇਤਿਹਾਸ ਦੁਹਰਾ ਰਿਹਾ, ਕਹਿੰਦੇ ਇਤਿਹਾਸ ਦੁਹਰਾਇਆ ਜਾਂਦਾ।
ਜੀ ਬਿਲਕੁਲ।
ਅੱਜ ਪੈਂਤੀ ਸਾਲਾਂ ਬਾਅਦ ਉਹ ਇਤਿਹਾਸ ਦੁਹਰਾ ਰਿਹਾ, ਜਦੋਂ ਭਾਈ ਜਸਵੰਤ ਸਿੰਘ ਖਾਲੜਾ ਨੇ ਪੈਂਤੀ ਹਜ਼ਾਰ ਦਾ ਅੰਕੜਾ, ਮਾਫ ਕਰਨਾ ਪੱਚੀ ਹਜ਼ਾਰ ਦਾ ਅੰਕੜਾ ਤਿਆਰ ਕੀਤਾ ਸੀ। ਤਾਂ ਪੱਚੀ ਹਜ਼ਾਰ ਦੇ ਅੰਕੜੇ ਨੂੰ ਜਦੋਂ ਉਹਨਾਂ ਨੇ ਇੰਡੀਆ ਦੇ ਅੰਦਰ ਉਸ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ, ਮੀਡੀਆ ਦਾ ਸਹਾਰਾ ਲੈਣ ਦੀ ਕੋਸ਼ਿਸ਼ ਕੀਤੀ, ਕੋਰਟਾਂ ਦਾ ਉਹਨਾਂ ਨੇ ਰੁਖ ਕੀਤਾ, ਸਿਸਟਮ ਸਰਕਾਰ ਦੇ ਕੋਲ ਗਏ, ਪਰ ਕਿਸੇ ਨੇ ਜਦੋਂ ਉਹਨਾਂ ਦੀ ਨਹੀਂ ਸੁਣੀ ਤਾਂ ਉਹਨਾਂ ਨੇ ਇਸ ਚੀਜ਼ ਨੂੰ ਵਰਲਡ ਵਾਈਡ ਲੈ ਕੇ ਜਾਣ ਦੇ ਲਈ ਉਹਨਾਂ ਨੇ ਕੈਨੇਡਾ ਦੀ ਧਰਤੀ ਤੇ ਗਏ। ਉੱਥੇ ਜਿਹੜੀ ਲਾਸਟ ਸਪੀਚ ਉਹਨਾਂ ਨੇ ਦਿੱਤੀ, ਜੋ ਦੱਸਿਆ, ਜੋ ਇੱਕ ਦੁਖਾਂਤ ਪੰਜਾਬ ਦੇ ਨਾਲ ਵਾਪਰਿਆ, ਉਹ ਕਾਲਾ ਦੌਰ ਜਿਹਦੇ ਵਿੱਚੋਂ ਪੰਜਾਬ ਲੰਘਿਆ ਤੇ ਹਜੇ ਤੱਕ ਵੀ ਉਸ ਕਾਲੇ ਦੌਰ ਦੇ ਜਿਹੜੇ ਜ਼ਖਮ ਨੇ ਅੱਲੇ ਨੇ। ਅੱਜ ਅਸੀਂ ਮਾਝੇ 'ਚ ਚਲੇ ਜਾਈਏ, ਅਸੀਂ ਦੁਆਬੇ ਸਾਈਡ ਚਲੇ ਜਾਈਏ, ਅਜੇ ਵੀ ਮਾਵਾਂ ਉਡੀਕ ਰਹੀਆਂ ਨੇ ਕਿ ਸਾਡੇ ਪੁੱਤ ਵਾਪਸ ਪਰਤਣਗੇ।
ਜੀ ਆਪਣੇ ਜੀ
ਘਰਾਂ ਦੇ ਘਰ ਉੱਜੜ ਗਏ, ਪਿੰਡਾਂ ਦੇ ਵਿੱਚ ਬਰਾਤਾਂ ਨਹੀਂ ਚੜੀਆਂ। ਅੱਜ ਉਹ ਸੰਤਾਪ ਦੇ ਜਿਹੜੇ ਉਹ ਜ਼ਖਮ ਜਿਹੜੇ ਉਹ ਦਿੱਤੇ ਉਸ ਸਮੇਂ ਦੀ ਹਕੂਮਤ ਨੇ, ਉਸ ਸਮੇਂ ਦੇ ਹਾਕਮਾਂ ਨੇ, ਪ੍ਰਸ਼ਾਸਨ ਦੇ ਵੱਲੋਂ, ਉਹ ਅੱਲੇ ਨੇ, ਉਹ ਭੁੱਲੇ ਨਹੀਂ ਜਾ ਸਕਦੇ। ਸ਼ਾਇਦ ਹੁਣ ਜਿਹੜੀ ਆ ਇਸ ਫਿਲਮ ਦੇ ਵਿੱਚ ਉਹ ਸੱਚਾਈ ਦਿਖਾਈ ਗਈ ਆ, ਸ਼ਮਸ਼ਾਨ ਘਾਟਾਂ ਦੇ ਨਾਮ ਇਹਦੇ ਵਿੱਚ ਦੱਸੇ ਗਏ ਆ, ਕਿੱਥੇ ਕਿੱਥੇ ਕਿਹੜੇ ਸ਼ਮਸ਼ਾਨ ਘਾਟ 'ਚ ਕਿਹੜੇ ਪਿੰਡ ਦੇ ਵਿੱਚ ਫੇਕ ਐਨਕਾਊਂਟਰ ਹੋਇਆ ਤੇ ਲਾਵਾਰਿਸ ਕਹਿ ਕੇ ਲਾਸ਼ਾਂ ਨੂੰ ਸਾੜਿਆ ਗਿਆ। ਉਹ ਜਿਹੜੇ ਸ਼ਮਸ਼ਾਨ ਘਾਟ ਤੋਂ ਪ੍ਰੂਫ ਲਏ ਗਏ ਆ, ਕਿਉਂਕਿ ਡਾਟਾ ਰੱਖਿਆ ਜਾਂਦਾ, ਉਹ ਸਾਰੇ ਮੇਕਰਸ ਦੇ ਵੱਲੋਂ ਰੀਅਲ ਸਟੋਰੀ ਇੱਕ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ।
ਜੀ। ਜੀ।
ਪਰ ਜਿਹੜਾ ਸਾਡਾ ਸਿਸਟਮ ਆ, ਸਾਡੀ ਆਪਾਂ ਦੇਖਦੇ ਹਾਂ ਕਿ ਹਮੇਸ਼ਾ ਪੰਜਾਬ ਦੇ ਨਾਲ ਧੱਕਾ ਹੋਇਆਗਾ।
ਜੀ।
ਤੇ ਡਾਇਰੈਕਟਰ, ਜਿਹੜੇ ਫਿਲਮ ਦੇ ਡਾਇਰੈਕਟਰ ਨੇ, ਉਹਨਾਂ ਨੇ ਵੀ ਆਪਣੀ ਪੋਸਟ ਪਾਈ ਸੀ ਦੋ ਦਿਨ ਪਹਿਲਾਂ ਦਲਜੀਤ ਦੀ ਪੋਸਟ ਤੋਂ ਬਾਅਦ। ਉਹ ਵੀ ਪਾਉਂਦੇ ਜਦੋਂ ਦਲਜੀਤ ਮਾਫੀ ਮੰਗਦੇ ਆ, ਤੇ ਪੰਜਾਬ ਪਚਾਨਵੇਂ ਦਾ ਜਿਹੜਾ ਪੋਸਟਰ ਹੁੰਦਾ ਹੈਗਾ ਫਿਲਮ ਵਾਲਾ, ਉਹਦੇ ਉੱਪਰ ਕ੍ਰੋਸ ਮਾਰੇ ਹੁੰਦੇ ਆ ਤੇ ਉੱਤੇ ਲਿਖਿਆ ਹੁੰਦਾ ਧੱਕਾ।
ਜੀ।
ਤਾਂ ਇਹ ਧੱਕਾ ਅੱਜ ਵੀ ਹੋ ਰਿਹਾ, ਅੱਜ ਵੀ ਇਤਿਹਾਸ ਦੁਹਰਾਇਆ ਗਿਆ।
ਜੀ।
ਇੰਡੀਆ 'ਚ ਬੈਨ ਕਰ ਦਿੱਤੀ ਉਹਨਾਂ ਦੀ ਫਿਲਮ। ਅੱਜ ਤੋਂ ਪੈਂਤੀ ਸਾਲ ਪਹਿਲਾਂ ਉਹਨਾਂ ਦੀ ਰਿਪੋਰਟ ਇੰਡੀਆ ਦੇ ਵਿੱਚ ਬੈਨ ਕਰ ਦਿੱਤੀ ਸੀਗੀ, ਫਿਰ ਉਹ ਕੈਨੇਡਾ ਜਾ ਕੇ ਉਹ ਵਰਲਡ ਵਾਈਡ ਲੋਕਾਂ ਕੋਲ ਲੈ ਕੇ ਜਾਂਦੇ ਆ। ਉਹੀ ਕੰਮ ਦਲਜੀਤ ਨੇ ਕੀਤਾ, ਉਹੀ ਕੰਮ ਉਹਨਾਂ ਦੀ ਟੀਮ ਨੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਵਰਲਡ ਵਾਈਡ ਵੀ ਇਸ ਨੂੰ ਰੁਕਵਾ ਦਿੱਤਾ ਗਿਆ।
ਜੀ। ਰਾਜਦੀਪ ਜੀ, ਸਿੱਖਾਂ ਨੂੰ ਐਸਜੀਪੀਸੀ ਤੇ ਬਹੁਤ ਭਰੋਸਾ ਹੈ, ਕੀ ਐਸਜੀਪੀਸੀ ਇਸ ਫਿਲਮ ਦੀ ਰੁਕਾਵਟ ਨੂੰ ਲੈ ਕੇ ਕੋਈ ਐਕਸ਼ਨ ਲਵੇਗੀ?
ਬਿਲਕੁਲ, ਐਸਜੀਪੀਸੀ ਨੇ ਇੱਕ ਚਿੱਠੀ ਲਿਖੀ ਆ। ਐਸਜੀਪੀਸੀ ਨੇ ਮੇਕਰਸ ਨੂੰ ਕਿਹਾ, ਦਲਜੀਤ ਦੋਸਾਂਝ ਦੀ ਟੀਮ ਨੂੰ ਇੱਕ ਚਿੱਠੀ ਲਿਖੀ ਆ ਕਿ ਫਿਲਮ ਸਾਨੂੰ ਦਿਖਾਈ ਜਾਵੇ ਤੇ ਅਸੀਂ ਆਪਣੇ ਵਕੀਲਾਂ ਦਾ ਇੱਕ ਲੀਗਲ ਪੈਨਲ ਤਿਆਰ ਕਰ ਰਹੇ ਹਾਂ, ਇਸ ਫਿਲਮ ਦੀ ਲੜਾਈ ਅਸੀਂ ਲੜਾਂਗੇ, ਕਿਉਂਕਿ ਜੋ ਸੱਚ ਆ ਇਹ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ।
ਜੀ। ਜੀ। ਜੀ।
ਦਲਜੀਤ ਇੱਕ ਬਹੁਤ ਵੱਡਾ ਆਰਟਿਸਟ ਆ।
ਜੀ।
ਹਾਲਾਂਕਿ ਪਿੱਛੇ ਜੇ ਦਲਜੀਤ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੇ ਘਰੇ ਵੀ ਬੁਲਾਇਆ, ਤਾਂ ਪਰ ਜਿਹੜੀ ਇਹ ਫਿਲਮ ਦਾ ਇੱਕ ਕਨਸੈਪਟ ਆ ਨਾ, ਤਾਂ ਇਹ ਇੱਕ ਬਹੁਤ ਹੀ ਵੱਡਾ ਇਸ਼ੂ ਆ ਤੇ ਇਹਦੇ ਤੇ ਐਸਜੀਪੀਸੀ ਨੇ ਜ਼ਰੂਰ ਕਿਹਾ ਕਿ ਅਸੀਂ ਇਹਦੇ ਮਦਦ ਕਰਨੀ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਇਹ ਸੱਚ ਸਾਹਮਣੇ ਆਵੇ।
ਜੀ।
ਇਹ ਸ਼ੀਸ਼ਾ ਜਿਹੜਾ ਕਾਲਾ ਦੌਰ, ਜਿਹੜਾ ਕਾਲਾ ਧੱਬਾ ਪੰਜਾਬ ਦੇ ਉੱਤੇ ਲੱਗਿਆ, ਭਾਰਤ ਹਕੂਮਤ ਦੇ ਉੱਤੇ ਲੱਗਿਆ, ਉਹ ਸਾਹਮਣੇ ਆਵੇ।
ਜੀ। ਜੀ ਬਿਲਕੁਲ।
ਐਸਜੀਪੀਸੀ ਚਾਹੁੰਦੀ ਹੈ, ਐਸਜੀਪੀਸੀ ਨੇ ਅਪੀਲ ਕੀਤੀ ਹੈ ਦਲਜੀਤ ਦੀ ਟੀਮ ਨੂੰ ਕਿ ਸਾਨੂੰ ਦਿਖਾਓ ਫਿਲਮ, ਸਾਨੂੰ ਦੱਸੋ, ਸਾਡੇ ਨਾਲ ਗੱਲਬਾਤ ਕਰੋ, ਜੇ ਤੁਹਾਨੂੰ ਲੀਗਲ ਟੀਮ ਦੀ ਲੋੜ ਆ ਤਾਂ ਅਸੀਂ ਪ੍ਰੋਵਾਈਡ ਕਰਾਉਣੇ, ਅਸੀਂ ਲੜਾਈ ਲੜਾਂਗੇ ਇਹਦੀ, ਅਸੀਂ ਲੜਾਈ ਲੜਨ ਨੂੰ ਤਿਆਰ ਆ। ਇਹ ਐਸਜੀਪੀਸੀ ਦੇ ਹੀ ਇੱਕ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ, ਐਸਜੀਪੀਸੀ ਜਨਰਲ ਸਕੱਤਰ ਵੀ ਰਹੇ ਨੇ, ਤਾਂ ਉਹਨਾਂ ਨੇ ਇੱਕ ਚੈਨਲ ਦੇ ਉੱਤੇ ਇਹ ਜਿਹੜਾ ਆਪਣਾ ਬਿਆਨ ਦਿੱਤਾ ਹੈਗਾ ਤੇ ਗੱਲਬਾਤ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਐਸਜੀਪੀਸੀ ਆਪਦੇ ਵੱਲੋਂ ਪੂਰੀ ਤਿਆਰ ਆ। ਉਹਨਾਂ ਦੇ ਬਿਹਾਫ ਦੇ ਉੱਤੇ ਜੋ ਉਹਨਾਂ ਨੇ ਬੋਲਿਆ, ਦੱਸਿਆ ਉਸ ਚੈਨਲ ਦੇ ਉੱਤੇ ਕਿ ਅਸੀਂ ਇੱਕ ਚਿੱਠੀ ਲਿਖੀ ਆ ਕਿ ਸਾਨੂੰ ਫਿਲਮ ਸੱਤ ਫਰਵਰੀ ਤੋਂ ਪਹਿਲਾਂ ਸਾਨੂੰ ਦਿਖਾਈ ਜਾਵੇ, ਪਰ ਹੁਣ ਤਾਂ ਸੱਤ ਫਰਵਰੀ ਨੂੰ ਵੀ ਵਰਲਡ ਵਾਈਡ ਵੀ ਨਹੀਂ ਰਿਲੀਜ਼ ਹੋ ਰਹੀ, ਬੈਨ ਕਰ ਦਿੱਤੀ।
ਵਰਲਡ ਵਾਈਡ ਵੀ ਬੈਨ ਕਰ ਦਿੱਤੀ ਹੈ।
ਹਾਲਾਂਕਿ ਵਰਲਡ ਇੰਡੀਆ ਦੇ ਵਿੱਚ ਤਾਂ ਚਲੋ ਇੱਕ ਰੀਜ਼ਨ ਪਤਾ ਲੱਗਦਾ, ਪਰ ਵਰਲਡ ਤੋਂ ਦੇ ਵਿੱਚ ਇਸ ਚੀਜ਼ ਦਾ ਬੈਨ ਹੋਣਾ ਇਹ ਹਜੇ ਵੀ ਬਹੁਤ ਕਹਿ ਦਈਏ ਸਵਾਲਾਂ ਦੇ ਵਿੱਚ ਆ, ਬਹੁਤ ਸਾਰੇ ਕੁਐਸਚਨ ਮਾਰਕ ਇਹਦੇ ਪਿੱਛੇ ਲੱਗੇ ਹੋਏ ਨੇ, ਲੋਕ ਜਾਣਨਾ ਚਾਹੁੰਦੇ ਨੇ। ਤੇ ਅਸੀਂ ਵਾਰ-ਵਾਰ ਇਹੀ ਮੇਕਰਸ ਨੂੰ ਅਪੀਲ ਕਰ ਰਹੇ ਹਾਂ ਕਿ ਉਹ ਜ਼ਰੂਰ ਦੱਸਣ ਕਿ ਵਰਲਡ ਦੇ ਵਿੱਚ ਕੀ ਪ੍ਰੋਬਲਮ ਆਈ ਆ ਉਹਨਾਂ ਨੂੰ।
ਜੀ।
ਇੰਡੀਆ ਦੇ ਵਿੱਚ ਅਸੀਂ ਮੰਨਿਆ ਓ ਟੀ ਟੀ ਦੇ ਉੱਤੇ ਉਹਨਾਂ ਨੇ ਸੋਚਿਆ, ਉਹ ਰੋਕ ਦਿੱਤੀ ਗਈ। ਅੱਜ ਕੱਲ੍ਹ ਨੈਟਫਲਿਕਸ ਦੇ ਉੱਤੇ ਪਹਿਲਾਂ ਤੁਸੀਂ ਰਿਲੀਜ਼ ਕਰ ਦਿੰਦੇ ਸੀਗੇ, ਪਰ ਨੈਟਫਲਿਕਸ ਦੀ ਵੀ ਗਾਈਡਲਾਈਨ ਬਹੁਤ ਕਹਿੰਦੇ ਸਟ੍ਰਿਕਟ ਕਰ ਦਿੱਤੀਆਂ ਗਈਆਂ ਨੇ, ਉੱਥੇ ਵੀ ਤੁਸੀਂ ਨਹੀਂ ਕਰ ਸਕਦੇ। ਤਾਂ ਉਸ ਚੀਜ਼ ਨੂੰ ਲੈ ਕੇ ਜ਼ਰੂਰ ਹਜੇ ਵੀ ਕੁਐਸਚਨ ਮਾਰਕ ਆ, ਪਰ ਜਿੰਨੀ ਕੁ ਜਾਣਕਾਰੀ ਮੇਰੇ ਤੱਕ ਪਹੁੰਚੀ ਮੈਂ ਉਹ ਕੋਸ਼ਿਸ਼ ਕੀਤੀ ਕਿ ਸਾਂਝੀ ਕੀਤੀ ਜਾਵੇ ਦਰਸ਼ਕਾਂ ਦੇ ਨਾਲ। ਇੱਕ ਤਾਂ ਨਾਮ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਉਹਨਾਂ ਦਾ ਜਿਹੜਾ ਕਿਰਦਾਰ ਦਿਖਾਇਆ ਗਿਆ ਗਾ ਜਸਵੰਤ ਸਿੰਘ ਖਾਲੜਾ ਦਾ, ਜੋ ਦਲਜੀਤ ਨੇ ਖੁਦ ਕਿਰਦਾਰ ਉਸ ਨੂੰ ਨਿਭਾਇਆ, ਉਹਦਾ ਨਾਮ ਕਿਹਾ ਜਾ ਰਿਹਾ ਕਿ ਤੁਸੀਂ ਜਸਵੰਤ ਸਿੰਘ ਖਾਲੜਾ ਨਹੀਂ ਰੱਖ ਸਕਦੇ। ਉਹ ਸ਼ਮਸ਼ਾਨ ਘਾਟਾਂ ਦੇ ਨਾਮ ਨੇ, ਜਿਹੜੇ ਪੁਲਿਸ ਅਫਸਰਾਂ ਦੇ ਨਾਮ ਨੇ, ਉਹ ਸਾਰੀ ਸੱਚਾਈ ਜਿਹੜੇ ਸਰਕਾਰੀ ਅੰਕੜੇ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਉਹ ਉਸ ਨੂੰ ਲੈ ਕੇ ਇਤਰਾਜ਼ ਜਿਹੜਾ ਸੈਂਸਰ ਬੋਰਡ ਜਤਾ ਰਿਹਾ ਹੈਗਾ। ਹਾਲਾਂਕਿ ਮੇਕਰ ਸੰਤੁਸ਼ਟ ਨਹੀਂ ਹੈਗੇ ਤੇ ਮੈਨੂੰ ਲੱਗਦਾ ਹੋਣਾ ਵੀ ਨਹੀਂ ਚਾਹੀਦਾ, ਕਿਉਂਕਿ ਮੈਂ ਅਸੀਂ ਮੈਂ ਐਗਜ਼ਾਮਪਲ ਲੈਣਾ ਹੁੰਦਾ, ਅਸੀਂ ਫੋਨ ਦੇ ਉੱਤੇ ਜਾਂ ਕਿਸੇ ਘਰੇ ਸਾਡੇ ਮੂਵੀ ਚੱਲਦੀ ਹੁੰਦੀ ਆ, ਅਸੀਂ ਵਾਸ਼ਰੂਮ ਕਰਨ ਵੀ ਚਲੇ ਜਾਈਏ ਨਾ, ਜੇ ਦਸ ਸਕਿੰਟਾਂ ਦੀ ਵੀ ਲੰਘ ਜੇ, ਪੰਦਰਾਂ ਸਕਿੰਟਾਂ ਦੀ ਵੀ ਲੰਘ ਜੇ ਨਾ, ਤੀਹ ਸਕਿੰਟਾਂ ਦੀ ਲੰਘ ਜਾਏ, ਤਾਂ ਸਾਨੂੰ ਕਹਾਣੀ 'ਚ ਅਸੀਂ ਡਿਸਟਰਬ ਹੋ ਜਾਂਦੇ ਹਾਂ, ਸਾਨੂੰ ਸਮਝ ਨਹੀਂ ਆਉਂਦਾ ਗਾ।
ਜੀ ਬਿਲਕੁਲ। ਤੇ ਉਹਨੂੰ ਪਾਉਜ਼ ਕਰਕੇ ਡਿਸਟਰਬ ਹੋ ਜਾਂਦੇ। ਜੀ।
ਇੱਥੇ ਇੱਕ ਸੌ ਵੀਹ ਕੱਟ ਲੱਗ ਚੁੱਕੇ ਆ ਤੇ ਇੱਕ ਸੌ ਵੀਹ ਕੱਟ ਜੇ ਤੀਹ ਮਿੰਟਾਂ ਦੀ ਵੀ ਫਿਲਮ ਉਹ ਹੋ ਗਈ ਜਾਂ ਪੰਦਰਾਂ ਵੀਹਾਂ ਮਿੰਟਾਂ ਦੀ ਵੀ ਵਿੱਚੋਂ ਫਿਲਮ ਉਹਨਾਂ ਨੇ ਉਹ ਕਰਤੀ, ਤਾਂ ਕੀ ਰਹਿ ਜਾਣਾਗਾ, ਤੁਹਾਨੂੰ ਸਮਝ ਹੀ ਨਹੀਂ ਆਉਣਾਗਾ।
ਜੀ। ਜੀ। ਕਹਾਣੀ ਦਾ ਅਸਲ ਸੱਚਾਈ ਨਹੀਂ ਪਤਾ ਲੱਗਣੀ।
ਬਿਲਕੁਲ ਜੋ ਸੱਚ ਆ, ਜੋ ਵਾਪਰਿਆ, ਉਹ ਦਿਖਾਉਣ ਦੀ ਕੋਸ਼ਿਸ਼ ਮੇਕਰਸ ਕਰ ਰਹੇ ਨੇ।
ਜੀ। ਜੀ।
ਹੁਣ ਤਾਂ ਪਰਮਾਤਮਾ ਦੇ ਉੱਤੇ ਹੀ ਆ, ਜਿਵੇਂ ਦਲਜੀਤ ਨੇ ਅੱਜ ਸਟੋਰੀ ਦੇ ਵਿੱਚ ਲਿਖਿਆ ਕਿ ਪਰਮਾਤਮਾ ਜ਼ਰੂਰ ਕੋਈ ਰਾਹ ਕੱਢੂਗਾ, ਤੇ ਸਾਨੂੰ ਸਭ ਨੂੰ ਇਹੀ ਅਰਦਾਸ ਕਰਨੀ ਚਾਹੀਦੀ ਆ ਜੇ, ਕਿਉਂਕਿ ਅਰਦਾਸ ਦੇ ਵਿੱਚ ਤਾਕਤ ਬਹੁਤ ਵੱਡੀ ਆ।
ਜੀ। ਜੀ ਬਿਲਕੁਲ।
ਅਸੀਂ ਅਰਦਾਸ ਦੇ ਵਿੱਚ ਸਾਡੇ ਪੰਜਾਂ ਤਖਤਾਂ ਦੇ ਦਰਸ਼ਨ ਦਿਦਾਰੇ ਬਖਸ਼ਦੇ ਹਾਂ, ਗੁਰਧਾਮਾਂ ਦੇ ਸੇਵਾ ਸੰਭਾਲ ਦਾ ਦਾਨ ਬਖਸ਼ਦੇ ਹਾਂ, ਨਨਕਾਣਾ ਸਾਹਿਬ ਦੇ ਦਰਸ਼ਨ ਦਿਦਾਰੇ ਸਿੱਖ ਨੇ ਅਰਦਾਸ ਦੇ ਵਿੱਚ ਮੰਗੇ ਤਾਂ ਕਰਤਾਰਪੁਰ ਦਾ ਲਾਂਘਾ ਖੋਲ੍ਹਿਆ। ਅਰਦਾਸ 'ਚ ਪਾਵਰ ਬਹੁਤ ਵੱਡੀ ਆ।
ਜੀ। ਜੀ।
ਤੇ ਆਓ ਸਾਰੇ ਰਲ ਮਿਲ ਕੇ ਆਪਾਂ ਅਰਦਾਸ ਕਰੀਏ ਕਿ ਪਰਮਾਤਮਾ ਕੋਈ ਰਾਹ ਲੈ ਕੇ ਦਿਖਾਵੇ।
ਜੀ।
ਕਹਿੰਦੇ ਉੱਪਰ ਵਾਲੇ ਘਰ ਦੇ ਵਿੱਚ ਦੇਰ ਜ਼ਰੂਰ ਆ, ਅੰਧੇਰ ਨਹੀਂ ਆ, ਤੇ ਜ਼ਰੂਰ ਇੱਕ ਨਾ ਇੱਕ ਦਿਨ ਦਿਨ ਆਊਗਾ।
ਅੰਧੇਰ ਨਹੀਂ ਹੈ।
ਪਰ ਇਹ ਅਖੀਰ ਦੇ ਵਿੱਚ ਫੇਰ ਮੈਂ ਇਹੀ ਕਹਿਣਾ ਚਾਹੁੰਦਾ ਕਿ ਕੁਐਸਚਨ ਮਾਰਕ ਉਵੇਂ ਬਣਿਆ ਰਹੂਗਾ ਕਿ ਵਰਲਡ ਵਾਈਡ ਕਿਉਂ ਰੋਕੀ ਗਈ, ਉਹਦੇ ਪਿੱਛੇ ਕੀ ਕਾਰਨ ਕਿ ਇੰਡੀਆ ਹੀ ਗੌਰਮੈਂਟ ਦੂਜੇ ਦੇਸ਼ਾਂ ਦੇ ਉੱਤੇ ਵੀ ਪ੍ਰੈਸ਼ਰ ਪਾ ਰਹੀ ਆ ਕਿ ਇਸ ਫਿਲਮ ਨੂੰ ਰਿਲੀਜ਼ ਨਾ ਕੀਤਾ ਜਾਵੇ, ਇਸ ਨੂੰ ਮਨਜ਼ੂਰੀ ਨਾ ਦਿੱਤੀ ਜਾਵੇ। ਹੁਣ ਇਸ ਦੇ ਪਿੱਛੇ ਦੇ ਕੀ ਕਾਰਨ ਨੇ ਜਾਂ ਦਲਜੀਤ ਦੀ ਟੀਮ ਇਸ ਨੂੰ ਕਿਉਂ ਨਹੀਂ ਐਕਸਪਲੋਰ ਕਰ ਰਹੀ, ਕਿਉਂ ਦੱਸਣਾ ਨਹੀਂ ਚਾਹੁੰਦੀ, ਕਿ ਉਹਨਾਂ ਦੇ ਉੱਤੇ ਪ੍ਰੈਸ਼ਰ ਆ, ਇਸ ਦੇ ਬਾਰੇ ਹਾਲੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਜਿਵੇਂ ਪਤਾ ਲੱਗਦਾ ਸੀ ਜ਼ਰੂਰ ਚਾਹੁੰਦੇ ਆ ਕਿ ਉਹਦੇ ਉੱਤੇ ਵੀ ਗੱਲਬਾਤ ਕਰੀਏ, ਤੇ ਦਲਜੀਤ ਬਾਈ ਨੂੰ, ਉਹਨਾਂ ਦੀ ਟੀਮ ਨੂੰ ਵੀ ਸਾਡੀ ਇਹੀ ਗੁਜ਼ਾਰਿਸ਼ ਆ ਕਿ ਜ਼ਰੂਰ ਉਹ ਦਰਸ਼ਕਾਂ ਦੇ ਸਾਹਮਣੇ, ਲੋਕਾਂ ਦੇ ਮੂਹਰੇ ਇਹ ਪੱਖ ਰੱਖਣ।